ਤੁਸੀਂ ਇੱਕ ਜ਼ਿਕਰ ਕੀਤਾ ਕਿ ਮੌਤ ਤੋਂ ਬਾਅਦ ਵੀ ਫਿਰ ਜੋਤ ਇੱਥੋਂ ਇੱਥੇ ਟਰੈਵਲ ਕਰਦੀ ਹੈ ਇਸ ਜਗ੍ਹਾ ਤੇ, ਉਹਦੇ ਬਾਰੇ ਥੋੜਾ ਦੱਸੋ ਕਿਵੇਂ ਹੈ?
ਹਾਂਜੀ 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 ਹਾਂਜੀ। ਜਿਹੜਾ ਮੌਤ ਤੋਂ ਬਾਅਦ ਦਾ ਜੀਵਨ ਆ ਨਾ, ਵੀ ਜਿਵੇਂ ਆਪਾਂ ਹੁਣ ਸੁਣਦੇ ਆ ਕਿ ਵੀ ਕਈ ਵਾਰੀ ਆਪਾਂ ਜੀਵ ਦੇਖਦੇ ਆ ਕਿ ਵੀ ਮੈਂ ਮਰ ਗਿਆ ਸੀਗਾ ਤੇ ਉਹ ਮੈਨੂੰ ਘੰਟੇ ਕੁ ਬਾਅਦ ਫੇਰ ਮੋੜ ਕੇ ਲੈ ਆਏ।
ਹਾਂ,
ਫਿਰ ਉਹ ਪੁੱਛਦੇ ਆ ਤੁਸੀਂ ਕੀ ਦੇਖਿਆ, ਵੀ ਫਿਰ ਮੈਂ ਇੱਥੋਂ ਬਾਹਰ ਗਿਆ, ਉਹ ਸੜਕ ਤੋਂ ਐਂ ਉੱਡ ਕੇ ਉੱਪਰ ਨੂੰ ਮੈਨੂੰ ਬਿਠਾ ਕੇ ਲੈ ਗਏ, ਝੋਟੇ ਤੇ ਬਿਠਾ ਕੇ ਲੈ ਗਏ, ਕੋਈ ਕਹਿੰਦੇ ਆ ਮੈਨੂੰ।
ਉਹ ਚਿੱਤਰ ਉਹ ਆਏ ਸੀਗੇ, ਧਰਮਰਾਜ ਦੇ ਦੂਤ ਆਏ ਸੀ ਲੈਣ ਵਾਸਤੇ, ਜਾਂ ਕਈ ਜਿਹੜੇ ਡੇਰੇ ਵਾਲੇ ਐ ਉਹ ਕਹਿੰਦੇ ਵੀ ਸਾਡੇ ਆਏ ਸੀ ਜਿਨ੍ਹਾਂ ਨੂੰ ਮੰਨਦੇ, ਕੋਈ ਪਿਤਾ ਜੀ ਕਹਿੰਦਾ, ਕੋਈ ਮਹਾਰਾਜ ਜੀ ਕਹਿੰਦਾ ਵੀ ਉਹ ਲੈਣ ਆਏ ਸੀ ਸਾਨੂੰ।
ਹਾਂ ਹਾਂ ਉਹ ਹਾਂਜੀ ਹਾਂ, ਫਿਰ ਉਹ ਮੈਨੂੰ ਕਹਿੰਦੇ ਵੀ ਇਹ ਤਾਂ ਗਲਤ ਚੱਕ ਲਿਆਂਦਾ ਤੁਸੀਂ। ਹਾਂਜੀ ਹਾਂਜੀ ਹਾਂ, ਉਹ ਸਤਿਗੁਰ ਜੀ ਆਏ। ਹਾਂਜੀ ਹਾਂ, ਫਿਰ ਉਹ ਕਹਿੰਦੇ ਵੀ ਇਹ ਤਾਂ ਗਲਤ ਚੱਕ ਲਿਆਂਦਾ, ਬਈ ਇਹ ਤਾਂ ਨਾਮੀ ਸੀ। ਫਿਰ ਉਹਨਾਂ ਨੇ ਕਹਿੰਦੇ ਵੀ ਉਧਰ ਤਾਂ ਲੱਕੜਾਂ ਚਿਣੀ ਜਾਂਦੇ ਆ, ਉੱਥੋਂ ਹੀ ਮੈਨੂੰ ਪੁੱਠਾ ਸਿੱਟਤਾ। ਬਸ ਐ ਜਿਹਾ ਉਹ ਗੱਲਾਂ। ਮਤਲਬ ਗੁਰਬਾਣੀ ਨੂੰ ਜਦੋਂ ਆਪਾਂ ਪੁੱਛਦੇ ਹਾਂ ਕਿ ਜਦੋਂ ਜੀਵ ਮਰਦਾ ਤੇ ਉਹ ਕਿਵੇਂ ਜਾਂਦਾ, ਤਾਂ ਉਹਦੀ ਮਿਸਾਲ ਦਿੱਤੀ ਆ, ਕਹਿੰਦੇ ਕਿ ਰੋਜ਼ ਸ਼ਾਮ ਨੂੰ ਤੁਹਾਨੂੰ ਅਲਪ ਮੌਤ ਦਿੱਤੀ ਜਾਂਦੀ ਆ, ਟੈਂਪਰੇਰੀ ਟਾਈਪ ਮੌਤ ਤੁਹਾਨੂੰ ਦਿੱਤੀ ਜਾਂਦੀ ਆ।
ਹੂੰ
ਇਸੇ ਕਰਕੇ ਦਿੱਤੀ ਜਾਂਦੀ ਆ ਵੀ ਦੇਖੋ ਜਿਹੜਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਤੁਸੀਂ ਕਰਮ ਕੀਤਾ, ਜਿੰਨੇ ਵੀ ਪੈਸੇ ਕਮਾਏ, ਦੋਸਤੀ ਕੀਤੀ, ਦੁਸ਼ਮਣੀ ਕੀਤੀ, ਸ਼ਾਮ ਨੂੰ ਵੱਖ ਕਰ ਲੈਂਦੇ ਆ ਵੀ ਹੁਣ ਲੈ ਆਇਆ ਕੁਛ ਨਾਲ।
ਹੂੰ
ਸਾਡੇ ਮਨ ਨੂੰ ਘੁਰਾੜਾ ਵੱਜਦਾ, ਘੁਰਾੜਾ ਵੱਜਦਾ, ਸਾਡੀ ਜਿਹੜੀ ਜੋਤ ਸਰੂਪੀ ਮਨ ਆ ਉਹ ਇਸ ਦੇਹੀ ਤੋਂ ਵੱਖਰਾ ਹੋ ਜਾਂਦਾ, ਵੱਖਰਾ ਹੋ ਕੇ ਸਪੇਸ ਵਿੱਚ ਚਲਿਆ ਜਾਂਦਾ।
ਹੂੰ
ਸਪੇਸ ਮਤਲਬ ਇਨ ਦਾ ਸੈਂਸ ਕਿ ਬਾਡੀ ਅਸੀਂ ਭੁੱਲ ਗਏ ਤੇ ਸਾਨੂੰ ਸੁੱਖ ਹੀ ਸੁੱਖ ਹੋ ਗਿਆ, ਤੇ ਸਪੇਸ ਵਿੱਚ ਜਾ ਕੇ ਫਿਰ ਅਸੀਂ ਉੱਥੇ ਟਰੈਵਲ ਕਰਦੇ ਹਾਂ। ਪਰ ਸਾਡਾ ਨਾਮ ਦਾ ਭੇਤ ਨਾ ਹੋਣ ਕਰਕੇ ਜਾਂ ਤਾਂ ਅਸੀਂ ਕੋਈ ਅਣਪਛਾਤੇ ਜਿਹੇ ਬੰਦਿਆਂ ਨੂੰ ਮਿਲਦੇ ਹਾਂ, ਜਾਂ ਉੱਥੇ ਅਸੀਂ ਸੁਪਨਾ ਦੇਖਦੇ ਹਾਂ, ਜਾਂ ਉੱਥੇ ਇੱਧਰ ਦੀਆਂ ਹੀ ਸੋਚਾਂ ਸੋਚੀ ਜਾਂਦੇ ਹਾਂ। ਪਰ ਇਹ ਦੇਖੋ ਕਿ ਜਦੋਂ ਅੱਖਾਂ ਬੰਦ ਆ, ਕੰਨ ਬੰਦ ਆ, ਸਾਰਾ ਕੁਝ ਉੱਥੇ ਕਿਹੜੇ ਚਾਨਣ 'ਚ ਦਿਖਦਾ ਸਾਨੂੰ?
ਹੂੰ
ਇਨਵਿਜ਼ੀਬਲ ਹੈ ਨਾ, ਉਹ ਇਨਵਿਜ਼ੀਬਲ ਵਿੱਚ ਜਾਂਦੇ ਹਾਂ ਅਸੀਂ। ਪਰ ਕਿਉਂਕਿ ਸਵਾਸਾਂ ਦਾ ਧਨ ਪਿਆ ਹੋਇਆ ਹਜੇ, ਸੁਬਾਹ ਫੇਰ ਸਾਨੂੰ ਇੱਧਰ ਲੈ ਆਉਂਦੇ ਆ ਤੇ ਦਿਖਾਉਂਦੇ ਆ ਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿੰਨੇ ਕਮਾਏ ਸੀਗੇ ਨਾਲ ਤਾਂ ਤੂੰ ਲੱਗਿਆ ਨਹੀਂਗਾ, ਮਨ ਐਂ ਹੀ ਤੇਰਾ ਮਨ ਵੱਖਰਾ ਕਰਨਾ ਇੱਕ ਦਿਨ। ਹੁਣ ਸਵਾਸ ਹੈਗੇ ਆ, ਪੁੱਠਾ ਲੈ ਆਉਂਦੇ ਆ, ਫਿਰ ਪੁੱਠਾ ਨਹੀਂ ਆਉਣਾ।
ਹੂੰ
ਧਿਆਨ ਰੱਖ, ਪਿਆਰ ਨਾਲ ਖੇਡ, ਹੁਕਮ 'ਚ ਖੇਡ, ਜਿੰਨਾ ਮਰਜ਼ੀ ਧਨ ਵਰਤ ਲਾ, ਨੁਕਸਾਨ ਨਾ ਕਰ ਕਿਸੇ ਦਾ, ਨਾਲ ਲੈ ਕੇ ਚੱਲ, ਆਪ ਸ਼ਬਦ ਦਾ ਜਾਪ ਕਰ, ਦੂਸਰਿਆਂ ਨੂੰ ਵੀ ਕਰ। ਨਾ ਤਾਂ ਖੇਡ ਖੇਡਣ ਤੋਂ ਰੋਕਦੇ ਆ, ਕਹਿੰਦੇ ਤਰੀਕੇ ਨਾਲ ਖੇਡੋ, ਕਰਮ ਕਰੋ ਵਧੀਆ। ਤੁਹਾਨੂੰ ਰਿਜ਼ਕ ਦਿੱਤਾ, ਕਿਸੇ ਨੂੰ ਜਰਨਲਿਸਟ ਬਣਾਇਆ, ਕਿਸੇ ਨੂੰ ਸੰਤ ਤੇ ਡਿਊਟੀ ਲਾਈ ਹੈ, ਕਿਸੇ ਨੂੰ ਐਗਰੀਕਲਚਰ ਕਰਦਾ, ਕਿਉਂਕਿ ਉਹ ਤਾਂ ਸਾਰੀਆਂ ਉਹਦੀਆਂ ਆ। ਇਹ ਨਹੀਂ ਹੈ ਬਈ ਆਹ ਕਰਨਾ ਕਿ ਆਹ ਨਹੀਂ ਕਰਨਾ, ਇੱਥੇ ਸਭ ਕਰਮ ਇੱਕੋ ਜਿਹਾ ਹੀ ਆ। ਹੁਣ ਜਦੋਂ ਫਿਰ ਸਵਾਸਾਂ ਦਾ ਧਨ ਖਤਮ ਹੁੰਦਾ ਤਾਂ ਤੁਸੀਂ ਕਈ ਵਾਰੀ, ਮੈਨੂੰ ਤਾਂ ਕਈ ਵਾਰੀ ਮੌਕਾ ਮਿਲਿਆ, ਪਰ ਆਪਾਂ ਦੇਖਦੇ ਹਾਂ ਵੀ ਜਦੋਂ ਅੱਖਾਂ ਦੇ ਸਾਹਮਣੇ ਕੋਈ ਸਰੀਰ ਛੱਡਦਾ ਨਾ, ਉਹ ਤੁਸੀਂ ਦੇਖਿਓ ਘਰਾੜਾ ਜਿਹਾ ਵੱਜਦਾ ਉਹਦਾ, ਉਹ ਐਂ ਹੀ ਕਰੂਗਾ, ਐਂ ਘਰਾੜਾ ਜਿਹਾ ਵੱਜੂਗਾ, ਉਹਦਾ ਸਵਾਸ ਇੱਕਦਮ ਖਤਮ ਹੋ ਜਾਂਦਾ। ਤੇ ਫਿਰ ਉਸੇ ਤਰ੍ਹਾਂ ਜਿਵੇਂ ਆਪਾਂ ਸ਼ਾਮ ਨੂੰ ਸੌਂਦੇ ਹਾਂ ਤੇ ਸਾਡਾ ਮਨ ਉੱਪਰ ਨੂੰ ਨਿਕਲ ਜਾਂਦਾ ਸਪੇਸ ਵਿੱਚ। ਜਦੋਂ ਮਨ ਸਪੇਸ ਵਿੱਚ ਆਉਂਦਾ ਨਾ, ਇੰਨਾ ਕੁ ਬਿਲਕੁਲ ਬਰੀਕ ਜਿਹਾ ਬਿੰਦੂ ਰਹਿ ਜਾਂਦਾ, ਕਿਉਂਕਿ ਇੰਨਾ ਵੱਡਾ ਆ ਸਪੇਸ ਕਿੰਨਾ ਖਾਲੀ ਵੱਡਾ ਆ, ਇਹਦੇ ਵਿੱਚ ਆਉਂਦਾ ਇੱਕ ਬਿੰਦੂ ਦੀ ਨਿਆਈਂ ਦਿਖਦਾ।
ਹੂੰ।
ਜੋਤ ਉਹਦੇ ਵਿੱਚ ਫਿਰ ਆ ਗਿਆ। ਤੇ ਜਦੋਂ ਫਿਰ ਅਖੀਰੀ ਵਕਤ ਹੁੰਦਾ, ਉਦੋਂ ਬਹੁਤ ਸਾਰੀ ਜਿਹੜੀ ਅਨਹਦ ਬਾਣੀ ਸਾਡੇ ਅੰਦਰ ਚੱਲ ਰਹੀ ਆ ਨਾ, ਅਖੀਰੀ ਵਕਤ ਤੇ ਸਾਨੂੰ ਮੌਕਾ ਦਿੱਤਾ ਜਾਂਦਾ ਵੀ ਇਹ ਪਾਪ ਪੁੰਨ ਵਿੱਚ ਪਿਆ ਰਿਹਾ, ਇਹਨੇ ਭਗਤੀ ਨਹੀਂ ਕੀਤੀ। ਜਿਹੜੀ ਇਹ ਅਨਹਦ ਬਾਣੀ ਨੂੰ ਬਹੁਤ ਜ਼ਿਆਦਾ ਤੇਜ਼ ਕਰਕੇ ਸਾਡੇ ਅੰਦਰ ਸੁਣਾਇਆ ਜਾਂਦਾ ਥੋੜੇ ਸਮੇਂ ਲਈ।
ਅੱਛਾ।
ਬਹੁਤ ਤੇਜ਼ ਹੋ ਜਾਂਦੀ ਆ ਜਦੋਂ ਸਾਡੀ ਜਾਨ ਨਿਕਲਦੀ ਆ ਨਾ, ਮਨ ਨਿਕਲਦਾ, ਬਹੁਤ ਤੇਜ਼ ਹੁੰਦੀ ਆ। ਤੇ ਉਹ ਤੇਜ਼ ਇੰਨੀ ਹੁੰਦੀ ਆ ਜਿਵੇਂ ਕੋਈ 100-200 ਜਹਾਜ਼ ਸਾਡੇ ਕੋਠੇ ਦੇ ਉੱਪਰ ਦੀ ਲੰਘਦਾ, ਤੇ ਜੀਵ ਉੱਥੇ ਐ ਹੁੰਦਾ ਵੀ ਜਿਵੇਂ ਸਰੀਰ ਫਟ ਗਿਆ ਹੁੰਦਾ।
ਹੂੰ। ਹੂੰ।
ਔਰ ਇੱਕਦਮ ਇੰਨਾ ਪ੍ਰਕਾਸ਼ ਹੁੰਦਾ, ਜਿਹੜੀ ਆਤਮਾ ਆ ਉਹ ਪ੍ਰਮਾਤਮਾ 'ਚ ਮੇਲ ਕਰਦੀ ਆ, ਦੁਬਾਰੇ ਸਮਾਉਂਦੀ ਆ। ਤੇ ਉਹ ਇੱਕ ਖਿੰਨ ਵਿੱਚ ਹੀ ਇਹ ਹੋ ਰਿਹਾ, ਸਿਰਫ ਇੱਕ ਖਿੰਨ ਲਈ, ਇੱਕ ਖਿੰਨ ਲਈ ਇੰਨੀ ਆਵਾਜ਼ ਦੀ ਧੜਕ ਆਈ ਆ, ਇੱਕ ਖਿੰਨ ਲਈ ਪ੍ਰਕਾਸ਼ ਹੁੰਦਾ। ਤੇ ਜੇਕਰ ਮਨ ਉਸ ਵਕਤ ਵੀ ਉਹਨੂੰ ਪਤਾ ਹੋਵੇ, ਉਹ ਧਿਆਨ ਚਾਨਣ ਪਾਸੇ ਜਾਂ ਉਹ ਆਵਾਜ਼ ਪਾਸੇ ਕਰ ਲੈਂਦਾ ਤੇ ਉਹ ਨਿਕਲ ਜਾਂਦਾ ਇੱਥੋਂ।
ਹੂੰ।
ਉਹ ਸਿਰਫ ਉਹਦੇ 'ਚ ਸਮਾ ਜਾਂਦਾ ਜਾ ਕੇ, ਉਹਦਾ ਕੋਈ ਲੇਖਾ ਨਹੀਂ। ਉਹਨੂੰ ਅਕਾਲ ਪੁਰਖ ਆਪਦੀ ਬੁੱਕਲ 'ਚ ਲੈਂਦੇ ਆ। ਤੇ ਜਿਹੜਾ ਇੱਥੇ ਹੀ ਹੋਣਾ ਸਾਰਾ, ਇਧਰੋਂ ਸਾਹ ਬੰਦ ਹੋ ਜਾਣੇ ਆ, ਤੇ ਆ ਜਿੱਥੇ ਸਾਡਾ ਮੱਥਾ ਆ, ਇਹ ਅੰਦਰੋਂ ਬਹੁਤ ਵੱਡਾ ਦਿਖਦਾ, ਇਹ ਬਹੁਤ ਪਹਾੜ ਜਿੱਡਾ ਵੱਡਾ ਹੈ ਅੰਦਰੋਂ।
ਹੂੰ।
ਕਿਉਂਕਿ ਜਦੋਂ ਹੁਣ ਮੈਂ ਤਾਂ ਆਪਦੇ ਐਕਸਪੀਰੀਅੰਸ ਦੇ ਆਧਾਰ ਤੇ ਥੋੜੀ ਗੱਲ ਕਰਦਾ, ਕਿਉਂਕਿ ਜਦੋਂ ਆਪਾਂ ਦੇਖਦੇ ਆ ਹੁਣ ਇੱਥੋਂ ਐ ਨਿਕਲਣਾ, ਥੱਲੇ ਆ ਨਹੀਂ ਸਕਦਾ ਵਾਪਸ, ਤੇ ਫਿਰ ਜਿੰਨਾ ਵੀ ਸਮਾਂ ਹੈਗਾ ਸਰੀਰ ਠੰਡਾ ਪੈ ਗਿਆ, ਇਹਨੂੰ ਸਾੜ ਦੇਣਾ, ਜੋਤ ਆਪਦੇ ਘਰ ਗਈ। ਤੇ ਜਿਹੜਾ ਨਹੀਂ ਨਿਕਲਿਆ ਉਹ ਜਦੋਂ ਗਰਜ ਹੁੰਦੀ ਆ, ਮਨ ਡਰ ਜਾਂਦਾ। ਜਿਵੇਂ ਆਪਾਂ ਸੁਪਨੇ 'ਚ ਭੱਜਦੇ ਆ ਨਾ, ਤੇ ਆ ਅੱਖਾਂ ਬੰਦ ਆ, ਸਪੇਸ ਆ, ਸਪੇਸ ਦੇ ਵਿੱਚ ਦੂਰ ਭੱਜ ਜਾਂਦਾ।
ਹੂੰ।
ਫਿਰ ਉਹ ਭੱਜਦਾ ਜਦੋਂ, ਤੇ ਉਹ ਜੋਤ ਤੇ ਨਾਮ ਆਪ ਦੇ ਵਿੱਚ ਸਮਾ ਜਾਂਦੇ ਆ, ਮਨ ਇਕੱਲਾ ਰਹਿ ਜਾਂਦਾ।
ਹੂੰ।
ਇਹ ਬ੍ਰਹਮ ਦੀ ਗੱਲ ਆ ਸਾਰੀ।
ਹੂੰ।
ਹੁਣ ਬਹੁਤੇ ਮੰਨਦੇ ਨਹੀਂ ਵੀ ਇਹ ਕਿੱਥੋਂ ਮਨ ਘੜਤ ਗੱਲਾਂ, ਵੀ ਕੋਈ ਕਹਿੰਦਾ ਵੀ ਇਹਨੇ ਫਿਲਮ ਦੇਖੀ ਆ ਕੋਈ ਜਾਂ ਕੋਈ, ਮਤਲਬ ਇਹ ਇੱਕ ਪ੍ਰੋਫੈਸ਼ਨ ਉਹਦੀ ਗੱਲ ਆ ਪ੍ਰੈਕਟੀਕਲ ਦੀ। ਚਲੋ ਹੱਕ ਆ ਸਾਰਿਆਂ ਨੂੰ ਚੰਗਾ ਮੰਦਾ ਬੋਲਣ ਦਾ। ਤੇ ਜਦੋਂ ਜਾਂਦਾ ਉੱਥੇ ਫਿਰ ਉਹਨੂੰ ਬਾਣੀ ਕਹਿੰਦੀ ਆ ਵੀ ਜਦੋਂ ਮਨ ਨੂੰ ਫਿਰ ਪੰਜ ਦੂਤ ਫੜਦੇ ਆ, ਫਿਰ ਉਹ ਕਹਿੰਦੇ ਆ ਤਿੱਤ ਸਰਵਰੜੇ ਭਈਅਲੇ ਨਿਵਾਸਾ, ਪਾਣੀ ਪਾਵਕ ਤਿਨੈ ਕੀਆ, ਪੰਕਜ ਮੋਹ ਪਗ ਨਹੀਂ ਚਾਲੇ, ਹਮ ਦੇਖਾ ਤਾਂ ਡੂਬੀਅਲੇ। ਫਿਰ ਉੱਥੇ ਕਹਿੰਦੇ ਵੀ ਤੱਤੇ ਜਲ ਦਾ ਸਰੋਵਰ, ਬਾਣੀ ਕਹਿੰਦੀ ਆ ਤਿੱਤ ਸਰਵਰੜੇ ਭਈਅਲੇ ਨਿਵਾਸਾ।
ਹੂੰ।
ਸਰੋਵਰ ਹੁੰਦਾ ਕਿਵੇਂ ਦਾ ਸਰੋਵਰ? ਕਹਿੰਦੇ ਪਾਣੀ ਪਾਵਕ ਤਿਨੈ ਕੀਆ, ਪਾਣੀ ਅੱਗ ਪਾਵਕ ਕਿਹਾ ਗਿਆ, ਪਾਣੀ ਤੇ ਅੱਗ ਰਲ ਕੇ ਕਹਿੰਦੇ ਫਿਰ ਉੱਥੇ ਮਨ ਨੂੰ ਡੋਬਦੇ ਆ।
ਹੂੰ।
ਪੰਕਜ ਮੋਹ ਪਗ ਨਹੀਂ ਚਾਲੇ, ਜਿਹੜੀ ਸਾਰੀ ਉਮਰ ਮੋਹ ਕਮਾਇਆ ਸੀਗਾ, ਹਉਮੈ ਕਮਾਈ ਸੀ, ਉਹ ਇੰਨਾ ਵਜਨ ਬਣ ਜਾਂਦਾ ਮਨ ਦੇ ਉੱਪਰ, ਉਹਨੂੰ ਇੱਕ ਪੈਰ ਨਹੀਂ ਅੱਗੇ ਚੱਲਣ ਦਿੰਦੇ। ਮਹਾਰਾਜ ਕਹਿੰਦੇ ਹਮ ਦੇਖਾ, ਅਸੀਂ ਧਿਆਨ ਦੁਆਰਾ ਦੇਖਿਆ, ਉਹ ਡੂਬੀਅਲੇ, ਉਹ ਡੁੱਬਦੇ ਆ। ਕਿਉਂ? ਫਿਰ ਉੱਥੇ ਉਹਨੂੰ ਲਾਹਨਤ ਪੈਂਦੀ ਆ, ਮਨ ਏਕ ਨਾ ਚਿੱਤ ਸਮੂੜ ਮਣਾ, ਹਰ ਬਿਸਰਤ ਤੇਰੇ ਗੁਣ ਗਲਿਆ। ਤੈਂ ਕਿੱਡਾ ਸਿਆਣਾ ਬਣਦਾ ਸੀ, ਕਿੰਨਾ ਹੋਏ ਤੂੰ ਸਾਰਾ ਹੋ ਗਿਆ। ਫਿਰ ਉੱਥੇ ਕਹਿੰਦੇ ਆ ਵੱਡਾ ਹੋਆ ਦੁਨੀਦਾਰ, ਗਲ ਸੰਗਲ ਘੱਤ ਚਲਾਇਆ। ਵੱਡੇ ਵੱਡੇ ਦੁਨੀਆਦਾਰ ਨੂੰ ਸੰਗਲ ਪਾ ਕੇ ਗਾਂਹ ਤੋਰ ਲੈਂਦੇ ਆ, ਫਿਰ ਉੱਥੇ ਤਸ਼ੱਦਦ ਹੁੰਦੀ ਆ। ਉਹ ਸੂਖਮ ਮਨ ਦੇ ਹੀ ਕਟਾਪਾ ਪੈਂਦਾ, ਆਹ ਚਮੜਾ ਇੱਥੇ ਰਹਿ ਗਿਆ, ਮਨ ਉੱਪਰ ਜਿਹੜਾ ਆਕਾਰ ਆ ਉਹਨੂੰ ਕਟਾਪਾ ਪੈਂਦਾ, ਬਾਣੀ ਕਹਿੰਦੀ ਆ। ਫਿਰ ਬਾਣੀ ਕਹਿੰਦੇ ਆ ਪਾਪੀ ਕਰਮ ਕਮਾਵਦੇ ਕਰਦੇ ਹਾਏ ਹਾਏ, ਨਾਨਕ ਜਿਉ ਮਥਨ ਮਧਾਣੀਆਂ ਤਿਉ ਮਥੇ ਧਰਮ ਰਾਏ।
ਹੂੰ
ਉੱਥੇ ਪਤਾ ਲੱਗਦਾ ਵੀ ਸ਼ਾਹ ਸੀ ਕਿ ਪਾਤਸ਼ਾਹ ਸੀ, ਵੀ ਉੱਥੇ ਤਾਂ ਸੰਸਾਰ ਵੇਲੇ ਤਾਂ ਤੂੰ ਬਹੁਤ ਜ਼ਿਆਦਾ ਕਰਦਾ ਸੀ ਵੀ
ਹੂੰ ਤਾਂ ਇਹ ਧਰਮਰਾਜ ਤੇ ਚਿੱਤਰਗੁਪਤ ਤੇ ਸਾਰੇ ਹੈਗੇ ਆ।
ਸਾਰਾ ਸਾਰਾ ਹੈਗੇ ਆ ਜੀ। ਆਪਾਂ ਰੋਜ਼ ਤਾਂ ਪੜ੍ਹਦੇ ਆ, ਗਾਵਣ ਤੁਧ ਨੂੰ ਚਿੱਤ ਗੁਪਤ ਲਿਖ ਜਾਣਨ ਲਿਖ ਲਿਖ ਧਰਮ ਵਿਚਾਰੇ। ਆਪਾਂ ਪੜ੍ਹਦੇ ਤਾਂ ਹੈਗੇ ਆ ਜੀ।
ਹੂੰ ਫਿਰ ਉਹ ਕਿਹੜੀ ਥਾਂ ਤੇ ਬੈਠੇ ਆ?
ਗਾਵਣ ਆ ਇਸੇ ਸਪੇਸ 'ਚ ਹੀ ਆ ਉਹ। ਹੁਣ ਜੇ ਸਿਮਰਨ ਕਰ ਲਓਗੇ ਤਾਂ ਹੁਣੇ ਦੇਖ ਸਕਦੇ ਆ ਅੱਖਾਂ ਦੁਆਰਾ। ਹੁਣੇ ਨਹੀਂ, ਮਤਲਬ ਵੀ ਸਿਮਰਨ ਕਰਕੇ ਆਪਾਂ ਥੋੜਾ ਮਿਹਨਤ ਕਰਾਂਗੇ ਤਾਂ ਆਪਾਂ ਨੂੰ ਅਨੁਭਵ ਹੋਣ ਲੱਗ ਜਾਂਦੇ ਆ ਵੀ ਵਾਕਿਆ ਇਨਵਿਜ਼ੀਬਲ ਦੁਨੀਆ ਹੈਗੀ ਆ।
ਹੂੰ ਜੋ ਲੇਖਾ ਜੋਖਾ ਕਰਦੇ ਆ ਫਿਰ ਸਾਰਾ।
ਹਾਂ, ਨਾਲੋਂ ਨਾਲ ਚੱਲਦਾ ਸਾਡਾ ਰੋਜ਼ ਸਵਾਸ ਆਪਾਂ ਨੂੰ ਆ ਰਹੇ ਆ, ਸਵਾਸ ਦਾ ਹੀ ਕਰਦੇ ਆ। ਘੜੀ ਮੁਹੱਤ ਕਾ ਲੇਖਾ ਲੇਵੈ, ਰੱਤੀਓਂ ਮਾਸਾ ਤੋਲ ਕਢਾਵਣਿਆ। ਕਹਿੰਦੇ ਰੱਤੀ ਨਹੀਂ, ਮਾਸੇ ਮਾਸੇ ਦਾ ਲੇਖਾ ਹੁੰਦਾ।